ਨੂੰ ਅ, ਇਤਲਾਹ ਮਿਲਦੀ ਹੈ ਇੱਕ ਆਟੋ ਦੀ, ਜਿੱਥੇ ਕਿ ਅਣਪਛਾਤੀ ਵਿਅਕਤੀਆਂ ਦੇ ਵੱਲੋਂ ਕੁਝ ਕੁਝ ਸ਼ਰਾਰਤ ਅਨਸਰ ਕਰਨ ਦੀ ਜਿਹੜੀ ਹੈ, ਅ, ਕੋਸ਼ਿਸ਼ ਕਰਨ ਦੇ ਹਾਲਾਤ 'ਚ ਸੀਗੇ। ਇਹ ਤਸਵੀਰਾਂ 'ਚ ਦੇਖ ਸਕਦੇ ਹੋ, ਆਟੋ ਦੇ ਅੰਦਰ ਜਿਹੜਾ ਕਿ ਹੈ ਦਾਤਰ ਵਗੈਰਾ ਵੀ ਅ, ਮਿਲਿਆ ਹੋਇਆ ਹੈ।
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਮੈਂ ਸਵੇਰ ਦਾ ਮਗਰ ਲੱਗਾ ਪਿਆ ਸੀ, ਸਵੇਰ ਦਾ ਹੀ।
ਹੂੰ ਅੱਛਾ ਜੀ।
ਸਾਰੀ ਪੀਸੀਆਰ ਅੱਜ ਜਵਾਨ ਆਪਣੇ ਉਹ ਲੱਗੇ ਪਿਆ ਸੀ, ਮੌਕਾ ਫੜ ਲਿਆ।
ਹਾਂਜੀ। ਹਾਂਜੀ।
ਇਹ ਇਹ ਦਾਤਰ ਨੇ, ਕੋਈ ਖੂਨ ਦੇ ਸਾਰੇ ਧੱਬੇ ਪਏ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ Ludhiana ਦੇ Field Ganj ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਪੁਲਿਸ ਨੂੰ ਅ, ਇਤਲਾਹ ਮਿਲਦੀ ਹੈ ਇੱਕ ਆਟੋ ਦੀ, ਜਿੱਥੇ ਕਿ ਅਣਪਛਾਤੀ ਵਿਅਕਤੀਆਂ ਦੇ ਵੱਲੋਂ ਕੁਝ ਕੁਝ ਸ਼ਰਾਰਤ ਅਨਸਰ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀ- ਅ, ਕੋਸ਼ਿਸ਼ ਕਰਨ ਦੇ ਹਾਲਾਤ 'ਚ ਸੀਗੇ। ਤੇ ਇਹ ਤਸਵੀਰਾਂ 'ਚ ਦੇਖ ਸਕਦੇ ਹੋ, ਹਾਲਾ ਅ, ਆਟੋ ਦੇ ਅੰਦਰ ਜਿਹੜਾ ਕੀ ਹੈ ਦਾਤਰ ਵਗੈਰਾ ਵੀ ਅ, ਮਿਲਿਆ ਹੋਇਆ ਹੈ। ਤੇ ਇਹਦੇ ਆ, ਚਾ- ਆ- ਆਟੋ ਚਾਲਕ ਦੇ ਜਿਹੜੇ ਕੀ ਹੈ ਡਰਾਈਵਰ ਜਿਹੜੇ ਕੀ ਹੈ ਪੁਲਿਸ ਨੇ ਆਪਣੇ ਹਿਰਾਸਤ ਦੇ ਵਿੱਚ ਲੈ ਲਿੱਤੇ ਗਏ ਨੇ। ਤੇ ਅ, ਹੁਣ ਮੌਕੇ ਤੇ ਜਿਹੜੇ ਕੀ ਹੈ ਅ, ਸਬ ਇੰਸਪੈਕਟਰ ਮੌਕੇ ਤੇ ਅ, ਖੜੇ ਨੇ ਗੁਰਦੇਵ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇਹ ਆਟੋ ਚਾਲਕ ਜਿਹੜੇ ਪਕੜੇ ਗਏ ਆ, ਕੌਣ ਨੇ ਵਿਅਕਤੀ?
ਨਹੀਂ ਸਰ, ਇਹ ਪਕੜੇ ਨਹੀਂ ਗਏ।
ਹਾਂਜੀ।
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਮੈਂ ਸਵੇਰ ਦਾ ਮਗਰ ਲੱਗਾ ਪਿਆ ਸੀ, ਸਵੇਰ ਦਾ ਹੀ।
ਹੂੰ ਅੱਛਾ ਜੀ।
ਸਾਰੀ ਪੀਸੀਆਰ ਅੱਜ ਜਵਾਨ ਆਪਣੇ ਉਹ ਲੱਗੇ ਪਿਆ ਸੀ, ਮੌਕਾ ਫੜ ਲਿਆ।
ਹਾਂਜੀ। ਹਾਂਜੀ।
ਇਹ ਇਹ ਦਾਤਰ ਨੇ, ਕੋਈ ਖੂਨ ਦੇ ਸਾਰੇ ਧੱਬੇ ਪਏ ਆ।
ਹਾਂਜੀ। ਜੀ।
ਮੌਕਾ ਮਿਲਣ ਤੇ ਜਿੰਨੇ ਵੀ ਦੋਸ਼ੀ ਹੋਣਗੇ ਜਾਂ ਕੁਝ ਵੀ ਇਹਨੇ ਕਰਕੇ ਆਏ ਆ, ਉਹ ਮੌਕਾ ਵੇਖਣ ਤੇ ਕਰਾਂਗੇ ਜੀ।
ਹਾਂਜੀ। ਹਾਂਜੀ। ਅੱਛਾ ਸਰ, ਇਹ ਵਿਅਕਤੀ ਦਾ ਪਤਾ ਲੱਗਿਆ ਕੁਛ ਕੀ ਕਰਨਾ ਹੈ, ਕਿਹੜੀ ਸ਼ਰਾਰਤੀ ਅੰਦਰ?
ਨਹੀਂ, ਅਜੇ ਕੁਝ ਨਹੀਂ, ਅਜੇ ਅਜੇ ਕੁਝ ਨਹੀਂ ਪਤਾ ਲੱਗਾ।
ਹਾਂਜੀ।
ਮੈਂ ਤੇ ਮੌਕੇ ਤੇ ਹੁਣ ਹੀ ਆਇਆ, ਮੈਂ ਸਵੇਰ ਦਾ ਮਗਰ ਲੱਗਾ ਪਿਆ ਸੀ।
ਹਾਂਜੀ। ਹਾਂਜੀ।
ਚਲੋ ਮਿਲ ਗਿਆ ਸਾਨੂੰ ਦਾਤਰ ਵੀ ਮਿਲ ਗਿਆ, ਸਾਨੂੰ ਖੂਨ ਦੇ ਧੱਬੇ ਵੀ ਮਿਲ ਗਿਆ ਸਾਨੂੰ।
ਹਾਂਜੀ।
ਉਹ ਕਰਾਂਗੇ ਵੈਰੀਫਾਈ, ਜੋ ਸਾਡੇ ਆਊਗਾ ਫਿਰ ਕਰਾਂਗੇ।
ਹਾਂਜੀ। ਹੂੰ ਸਰ, ਇਹ ਅ, ਟੈਂਪੂ ਦੇ ਸ਼ੀਸ਼ੇ ਵਗੈਰਾ ਵੀ ਬੜੇ ਤੋੜੇ ਪਏ ਆ।
ਇਹ ਟੁੱਟੇ ਪਏ ਆ, ਟੁ- ਟੁੱਟੇ ਪਏ ਆ, ਟੁੱਟੇ ਪਏ ਆ।
ਹਾਂਜੀ, ਟੁੱਟੇ ਪਏ ਆ। ਇਹ ਪਿੱਛੋਂ ਵਾਰਦਾਤ ਤਾਂ ਨਹੀਂ ਕਰਕੇ ਆਏ ਸਰ?
ਪਤਾ ਨਹੀਂ ਇਹ ਵਾਰਦਾਤ ਕੀਤੀ ਹੈ ਕਿ ਜਾਂ ਕੀਤੀ, ਇਹ ਮੈਂ ਕਰ ਨਹੀਂ ਸਕਦਾ ਗੱਲ।
ਇਹ ਇਹੀ ਹੈ ਬੰਦਾ ਸਰ ਵਿਅਕਤੀ?
ਨਹੀਂ ਨਹੀਂ, ਇਹ ਨਹੀਂ ਬੰਦਾ, ਇਹ ਤੇ ਆਪਣਾ ਬੰਦਾ ਹੈ।
ਅੱਛਾ। ਅੱਛਾ, ਹੈਂ ਕੋਈ ਵਾਰਦਾਤ ਵਗੈਰਾ ਨਹੀਂ ਕਰਕੇ ਪਿੱਛੋਂ?
ਇਹ ਵੇਖਾਂਗੇ ਯਾਰ, ਬਾਅਦ ਚ ਵੇ- ਬਾਅਦ ਚ ਕਰਾਂਗੇ ਨਾ।
ਅੱਛਾ।
ਇਹ ਹੁਣ ਥੋੜਾ ਅਸੀਂ ਤਾਂ ਮੌਕੇ ਤੇ ਫੜ ਲਿਆ, ਹੁਣ ਸਾਨੂੰ ਕੀ ਪਤਾ ਕੀ ਕਰ ਗਿਆ।
ਹਾਂਜੀ।
ਇਹ ਛੱਡ ਗਏ ਇੱਥੇ, ਛੱਡ ਗਏ, ਸੁੱਟ- ਛੱਡ ਕੇ ਭੱਜ ਗਏ।
ਹਾਂ। ਅੱਛਾ, ਫਰਾਰ ਹੋ ਗਏ।
ਹੁਣ ਅਸੀਂ ਅਸੀਂ ਚੱਲੇ ਲੈ ਕੇ, ਇਹਦੀ ਵੈਰੀਫਾਈ ਕਰਾਂਗੇ।
ਹਾਂਜੀ। ਸੋ ਇਹ ਤਸਵੀਰਾਂ ਨੇ ਜਿੱਥੇ ਕਿ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਕੀ ਆ ਉਹਨਾਂ ਨੂੰ ਇੱਕ ਇਤਲਾਹ ਮਿਲਦੀ ਹੈ ਆਟੋ ਦੀ, ਜਿੱਥੇ ਕਿ ਜਿਹਦੇ ਵਿੱਚ ਜਿਹੜਾ ਕੀ ਹੈ ਦੋ ਅਣਪਛਾਤੀ ਵਿਅਕਤੀ ਬੈਠੇ ਹੁੰਦੇ ਨੇ। ਉਹ ਇਹ ਇੱਕ ਵਾਰਦਾਤ ਨੂੰ ਕਹਿੰਦੇ ਅ, ਅ, ਦੱਸਿਆ ਜਾ ਰਿਹਾ ਹੈ। ਜੇ ਇਸ ਗੱਲ ਦੀ Ludhiana Live ਦੀ ਟੀਮ ਪੁਸ਼ਟੀ ਨਹੀਂ ਕਰਦੀ ਕਿ ਵਾਰਦਾਤ ਕਰਨ ਆਏ ਸੀ ਜਾਂ ਕਿਸੇ ਕੋ ਕਿਤੇ ਕਰਕੇ ਆਏ ਸੀਗੇ, ਪਰ ਪੁਲਿਸ ਨੂੰ ਕਿਤੋਂ ਇਤਲਾਹ ਮਿਲਦੀ ਹੈ ਇਸ ਦੋ ਵਿਅਕਤੀਆਂ ਦੀ ਤੇ ਪੁਲਿਸ ਮੌਕੇ ਤੇ ਭਾਲ ਇਹਨਾਂ ਦੀ ਜਾਰੀ ਹੁੰਦੀ ਹੈ। ਪਰ ਉਸ ਤੋਂ ਬਾਅਦ ਜਿਹੜਾ ਕੀ ਹੈ ਟੈ- ਟੈਂਪੂ ਚਾਲਕ ਨੂੰ ਫੜਦੀ ਹੈ, ਉਸ ਤੋਂ ਬਾਅਦ ਜਿਹੜਾ ਕੀ ਹੈ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਤੇ ਮੌਕੇ ਤੋਂ ਜਿਹੜਾ ਕੀ ਆ ਉਹ ਦੋ ਅ- ਆਰੋਪੀ ਫਰਾਰ ਹੋ ਜਾਂਦੇ ਨੇ ਤੇ ਭਾਲ ਜਿਹੜੀ ਕੀ ਆ ਉਹ ਆਰੋਪੀਆਂ ਦੀ ਜਾਰੀ ਹੈ। ਤੇ ਇਹ ਟੈਂਪੂ ਉਹਨਾਂ ਨੇ ਜਿਹੜਾ ਕਿ ਆਪਣੇ ਅ, ਜ਼ਬਤ ਕਰ ਲਿਆ ਗਿਆ, ਆਪਣੀ ਨਿਗਰਾਨੀ ਦੇ ਵਿੱਚ ਰੱਖ ਲਿਆ ਗਿਆ ਤੇ ਹੁਣ ਇਸ ਨੂੰ ਜਿਹੜਾ ਕੀ ਹੈ ਥਾਣੇ ਦੇ ਵਿੱਚ ਲੈ ਕੇ ਜਾਣਗੇ ਤੇ ਇਹਦੀ ਵੈਰੀਫਿਕੇਸ਼ਨ ਕਰਨਗੇ ਤੇ ਅ, ਜਲਦ ਹੀ ਵੱਡੇ ਖੁਲਾਸੇ ਹੋਣਗੇ। ਇਹ ਟੈਂਪੂ ਕਿਹਦਾ ਹੈ, ਕੀ ਕੌਣ ਸੀ ਉਹ ਵਿਅਕਤੀ, ਕੀ ਕਰ ਰਹੇ ਸੀਗੇ, ਪਿੱਛੋਂ ਕੀ ਕਰਕੇ ਆਏ ਤੇ ਅੱਗੇ ਕਰਨ ਜਾਣ ਦਾ ਕੀ ਇਰਾਦਾ ਸੀਗਾ, ਕੀ ਅ, ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀਗੇ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਜੁੜੇ Ludhiana Live ਦੇ ਨਾਲ ਧਰਮਪਾਲ ਦਾ ਯੂਨ ਰਿਪੋਰਟ। ਧੰਨਵਾਦ।